ਆਈ ਖਿੜਿਆ ਪਿਆ ਨਿਮਾਣਾ, ਸਿੰਘ ਜੀ ਹੁਕਮ ਕਰੋ, ਮੈਂ ਪੇਕਿਆਂ ਨੂੰ ਜਾਣਾ। ਸਿੰਘ ਜੀ ਹੁਕਮ ਕਰੋ, ਮੈਂ ਪੇਕਿਆਂ ਨੂੰ ਜਾਣਾ। ਸਿੰਘ ਜੀ ਹੁਕਮ ਕਰੋ,
ਪੇਕਿਆਂ ਨੂੰ ਜਾਣਾ। ਸਿੰਘ ਜੀ ਹੁਕਮ ਕਰੋ।
ਹਰਿਆ ਹਰਿਆ ਘਾਹ ਵੇ ਕੀ ਰਾਹ ਨੀ ਜਾਣਦਾ, ਤੀਆਂ ਵੇਖਣ ਆਵੇ ਕੀ ਰਾਹ ਨੀ ਜਾਣਦਾ, ਤੀਆਂ ਵੇਖਣ
ਆਵੇ ਕੀ ਰਾਹ ਨੀ ਜਾਣਦਾ,
ਤੀਆਂ ਵੇਖਣ ਆਵੇ ਕੀ ਰਾਹ ਨੀ ਜਾਣਦਾ, ਤੀਆਂ ਵੇਖਣ ਆਵੇ
ਕੀ ਰਾਹ ਨੀ ਜਾਣਦਾ, ਤੀਆਂ ਵੇਖਣ ਆਵੇ ਕੀ ਰਾਹ ਨੀ ਜਾਣਦਾ।
ਪਹਿਲਾਂ ਤਾਂ ਜੀ ਇੱਕ ਜ਼ੋਰਦਾਰ ਤਾੜੀ ਡੋਡ ਦੀ ਸਾਰੀ ਪ੍ਰਬੰਧਕ ਕਮੇਟੀ ਲਈ, ਜਿਨ੍ਹਾਂ ਨੇ ਬਹੁਤ ਹੀ ਉਪਰਾਲਾ ਕੀਤਾ, ਬਹੁਤ ਚੰਗਾ ਉਪਰਾਲਾ ਸਾਡੀਆਂ ਧੀਆਂ ਭੈਣਾਂ ਨੂੰ ਇਕੱਠੀਆਂ ਕਰਨ ਦਾ, ਹਨਾ? ਤੇ ਇੱਕ ਐਡੀ ਵੱਡੀ ਮੈਨੇਜਮੈਂਟ ਨੂੰ ਸੰਭਾਲਣਾ, ਜਿਹੜੇ ਹਿਸਾਬ ਨਾਲ ਤੁਸੀਂ ਦੇਖ ਲਓ ਵੀ ਚਾਹ ਪਾਣੀ ਦਾ ਪ੍ਰਬੰਧ ਵੀ, ਇੱਧਰ ਸਟੇਜ ਦਾ ਪ੍ਰਬੰਧ ਕੀਤਾ ਹੈ ਨਾ। ਜਿੰਨੀ ਵੀ ਕਮੇਟੀ ਇੱਥੇ ਬਣੀ ਆ, ਜਿਨ੍ਹਾਂ ਨੇ ਇਹ ਕਾਰਜਕਾਲ ਸੰਭਾਲਿਆ, ਸਾਰਿਆਂ ਲਈ ਇੱਕ ਜ਼ੋਰਦਾਰ ਤਾੜੀ ਲਗਾ ਦਿਓ ਜੀ। ਤੇ ਇੱਕ ਤਾੜੀ ਸਾਡੀਆਂ ਭੈਣਾਂ ਲਈ, ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਸਫਲ ਬਣਾਇਆ ਇੱਥੇ ਪਹੁੰਚ ਕੇ। ਤੁਹਾਡੇ ਸਾਥ ਬਿਨਾਂ ਵੀ ਇਹ ਅਧੂਰਾ ਸੀ। ਤੇ ਹੁਣ ਜਿੰਨੀਆਂ ਵੀ ਮੇਰੀਆਂ ਭੈਣਾਂ ਨੇ, ਸਾਰੀਆਂ ਇੱਥੇ ਪੰਡਾਲ 'ਚ ਆ ਜਾਓ। ਤੁਸੀਂ ਭੈਣੇ ਹੁਣ ਖੜੇ ਹੋ ਜਾਓ। ਆਪਣੇ ਦਿਲ ਦੇ ਉਭਾਰ ਆ ਜਿਹੜੇ ਤੀਆਂ ਦੇ, ਆਪਾਂ ਬੋਲੀਆਂ ਰਾਹੀਂ ਕੱਢਦੇ ਆ ਆਪਣੀਆਂ ਸਵਾਣੀਆਂ। ਖੜੀਆਂ ਹੋ ਕੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਇਸ ਤੀਆਂ ਦੇ ਤਿਉਹਾਰ ਨੂੰ ਮਨਾਉਣਾ ਹੈ। ਪਤਾ ਲੱਗ ਜੇ ਵੀ ਇਹ ਜੇ ਡੋਡ ਪਿੰਡ।
ਮੇਰੇ ਵੀਰਾਂ ਨੂੰ, ਭਰਾਵਾਂ ਨੂੰ ਬੇਨਤੀ ਹੈ ਕਿ ਜਿੰਨਾ ਕੁ ਆਪਾਂ ਪੰਡਾਲ ਦੇ ਵਿੱਚ, ਜੇਕਰ ਇੱਧਰ ਕੁਰਸੀਆਂ ਖਾਲੀ ਪਈਆਂ, ਆਪਾਂ ਉੱਧਰ ਨੂੰ ਸ਼ਿਫਟ ਹੋ ਜਾਈਏ। ਉੱਠਣਾ ਨਹੀਂ ਤੁਸੀਂ, ਉੱਠ ਕੇ ਬੈਠੇ ਰਹਿਣਾ, ਪਰ ਜੇਕਰ ਕੁਰਸੀਆਂ ਇੱਧਰ ਖਾਲੀ ਪਈਆਂ, ਆਪਾਂ ਉੱਧਰ ਹੋ ਜਾਈਏ ਥੋੜ੍ਹਾ ਜਿਹਾ। ਮਲਵਈ ਗਿੱਧੇ ਦੀ ਟੀਮ ਸਾਡੇ ਕੋਲੇ ਜ਼ਿਲ੍ਹਾ ਮਾਨਸਾ ਤੋਂ ਚੱਲ ਕੇ ਆਈ ਹੈ ਸਪੈਸ਼ਲ ਗਿੱਧੇ ਦੀ ਪੇਸ਼ਕਾਰੀ ਦੇਣ ਲਈ ਖਾਸ।
ਵੈਸੇ ਵਿਚਾਰੇ ਇੰਨਾ ਕਾਰਜਕਾਲ ਸੀ, ਮੇਰੇ ਖਿਆਲ 'ਚ ਅੱਜ ਦਾ ਨਹੀਂ, ਅੱਜ ਦਾ ਤੁਸੀਂ ਦੇਖ ਲਿਆ, ਇਹ ਪਹਿਲਾਂ ਤੋਂ ਤਿਆਰੀਆਂ ਸ਼ੁਰੂ ਕਰ ਰਹੇ। ਇੱਕ ਮੇਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਪਲੀਜ਼ ਸਟੇਜ ਤੋਂ ਥੱਲੇ ਰਹੋ।
ਸਟੇਜ ਤੇ ਨਹੀਂ ਆਉਣਾ।
ਸਟੇਜ ਤੇ ਨਹੀਂ ਆਉਣਾ, ਭੈਣ ਬਣ ਕੇ।
ਸਾਹਮਣੇ ਆ ਜਾਓ, ਸਾਹਮਣੇ ਆ ਜਾਓ ਬੇਟੇ, ਇੱਥੇ ਮਲਵਈ ਗਿੱਧੇ
ਬੇਟਾ, ਇੱਥੇ ਆ ਜਾਓ ਤੁਸੀਂ ਸਾਰੇ।
ਆਪਾਂ ਸਿਰਫ ਆਪਣੀਆਂ ਸੀਟਾਂ ਦੇ ਉੱਤੇ ਜਾਂ ਆਪਣੇ ਪੰਡਾਲ ਦੇ ਵਿੱਚ ਇੰਜੋਏ ਕਰਨਾ ਹੈ।
ਕੁਰਸੀਆਂ ਥੋੜ੍ਹੀਆਂ ਸਾਈਡ ਤੇ ਕਰ ਦਿਓ, ਜਿਹੜੀਆਂ ਮੇਰੀਆਂ ਉੱਧਰ ਭੈਣਾਂ ਖੜੀਆਂ, ਜਿੱਥੇ ਜਿੱਥੇ ਭੈਣੇ ਤੁਸੀਂ ਖੜ ਕੇ ਨੱਚ ਸਕਦੇ ਹੋ ਤਾਂ ਨੱਚ ਕੇ ਯੋਗਦਾਨ ਦੇਣਾ ਪੂਰਾ। ਹਲੇ, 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 ਹਲੇ। ਸਾਉਣ ਦੇ ਮਹੀਨੇ ਮੰਜੇ ਡਾਹੀਏ ਨਾ ਵੇ ਜੋੜ ਕੇ, ਸਾਉਣ ਦੇ ਮਹੀਨੇ ਮੰਜੇ ਡਾਹੀਏ ਨਾ ਵੇ, ਚੱਲਣਗੇ ਪਰਨਾਲੇ ਪਾਣੀ ਲੈ ਜੂਗਾ ਵੇ ਰੋੜ੍ਹ।
ਪਰਨਾਲੇ ਪਾਣੀ ਲੈ ਜੂਗਾ ਵੇ ਰੋੜ੍ਹ ਕੇ।
ਚੱਲਣਗੇ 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 ਪਰਨਾਲੇ ਪਾਣੀ ਲੈ ਜੂਗਾ ਵੇ ਰੋੜ੍ਹ ਕੇ।
ਨਿੱਕੀ ਹੁੰਦੀ ਨੇ ਡੰਡੀਆਂ ਕਰਾਈਆਂ, ਪਾਏ ਕੰਨਾਂ ਵਿੱਚ ਵਾਲੇ, ਨੀ ਛੜਿਆਂ ਵੇਹੜੇ ਵੱਜੇ ਢੋਲਕੀ।
ਬੱਲੇ, ਬੱਲੇ, ਬੱਲੇ।
ਛੜਿਆਂ ਵੇਹੜੇ ਵੱਜੇ ਢੋਲਕੀ, ਖਾ ਖਾ ਤੁਰਾਂ ਹੁਲਾਰੇ ਲੋਟਣ ਮਿੱਤਰਾਂ ਦੇ, ਮਿਲ ਗਏ ਰੂਪ ਦੇ ਨਾਲੇ ਲੋਟਣ ਮਿੱਤਰਾਂ ਦੇ,
ਮਿਲ ਗਏ ਰੂਪ ਦੇ ਨਾਲੇ ਲੋਟਣ ਮਿੱਤਰਾਂ ਦੇ।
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 ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਸਾਉਣ ਦਾ
ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ,
ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ।
ਜਾਂ ਮੈਂ ਨੀ ਢੋਲਣਾ ਜਾਣਾ, ਗੱਡੀ ਨੂੰ ਖਾਲੀ ਮੋੜ ਵੇ, ਜਾਂ ਮੈਂ ਨੀ ਢੋਲਣਾ ਜਾਣਾ, ਗੱਡੀ ਨੂੰ ਖਾਲੀ ਮੋੜ ਵੇ, ਜਾਂ ਮੈਂ ਨੀ ਢੋਲਣਾ ਜਾਣਾ, ਗੱਡੀ ਨੂੰ ਖਾਲੀ ਮੋੜ ਵੇ,
ਜਾਂ ਮੈਂ ਨੀ ਢੋਲਣਾ ਜਾਣਾ, ਗੱਡੀ ਨੂੰ ਖਾਲੀ ਮੋੜ ਵੇ।
ਨੀ ਨਾ ਝਿੜਕੀਂ ਨੀ ਮਾਏ, ਹਾੜ੍ਹਾ ਤੀਆਂ ਦੇ ਦਿਨ ਆਏ, ਨੀ ਹਾੜ੍ਹਾ ਤੀਆਂ ਦੇ ਦਿਨ ਆਏ, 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 ਨੀ ਹਾੜ੍ਹਾ ਤੀਆਂ ਦੇ ਦਿਨ ਆਏ, ਨੀ ਹਾੜ੍ਹਾ ਤੀਆਂ ਦੇ। ਵੇ ਨਾ ਝਿੜਕੀਂ ਵੇ ਵੀਰਾ, ਸਾਡਾ ਕੁੜੀਆਂ ਦਾ ਵੀਰਾ, ਸਾਡਾ ਕੁੜੀਆਂ ਦਾ
ਵੀਰਾ, ਸਾਡਾ ਕੁੜੀਆਂ ਦਾ ਵੀਰਾ,
ਸਾਡਾ ਕੁੜੀਆਂ ਦਾ ਵੀਰਾ, ਸਾਡਾ ਕੁੜੀਆਂ ਦਾ ਵੀਰਾ। ਵੇ ਨਾ ਝਿੜਕੀਂ ਵੇ ਤਾਇਆ, ਲੌਂਗ ਮਲੰਮੇ ਦਾ ਪਾਇਆ, ਲੌਂਗ ਮਲੰਮੇ ਦਾ ਪਾਇਆ, ਲੌਂਗ ਮਲੰਮੇ ਦਾ ਪਾਇਆ, ਲੌਂਗ ਮਲੰਮੇ ਦਾ ਪਾਇਆ, ਲੌਂਗ ਮਲੰਮੇ ਦਾ, ਲੌਂਗ ਮਲੰਮੇ ਦਾ ਪਾਇਆ, ਲੌਂਗ ਮਲੰਮੇ ਦਾ ਨੀ ਨਾ ਝਿੜਕੀਂ ਨੀ ਭਾਬੀ, ਨੀ ਰੰਗ ਉੱਡ ਜੂਗਾ ਗੁਲਾਬੀ, ਨੀ ਰੰਗ ਉੱਡ ਜੂਗਾ
ਪਾਇਆ। ਗੁਲਾਬੀ, ਨੀ ਰੰਗ ਉੱਡ ਜੂਗਾ ਗੁਲਾਬੀ, ਨੀ ਰੰਗ ਉੱਡ ਜੂਗਾ ਗੁਲਾਬੀ, ਨੀ ਰੰਗ ਉੱਡ ਜੂਗਾ ਗੁਲਾਬੀ।
ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮਣੋਂ, ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਕਦੇ ਨਾ ਖਾਧੇ ਤੇਰੇ ਰਸ ਪੇੜੇ,
ਜਾਮਣੋਂ, ਤੂੰ ਬਾਬਾ ਜੀ ਦਾ ਬਹਾਨੇ ਮਹਾ ਵਿੱਚ ਵੇਹੜੇ, ਬਾਬਾ ਜੀ ਦਾ ਬਹਾਨੇ ਮਹਾ ਵਿੱਚ ਵੇਹੜੇ,
ਤੂੰ ਬਾਬਾ ਜੀ ਦਾ ਬਹਾਨੇ ਮਹਾ ਵਿੱਚ ਵੇਹੜੇ,
ਓ ਤੂੰ ਬਾਬਾ ਜੀ ਦਾ ਬਹਾਨੇ ਮਹਾ ਵਿੱਚ ਵੇਹੜੇ।
ਮਾਵਾਂ ਧੀਆਂ ਕੱਪੜੇ ਧੋਂਦੀਆਂ, ਮਾਵਾਂ ਧੀਆਂ ਕੱਪੜੇ ਧੋਂਦੀਆਂ, ਮਾਵਾਂ ਧੀਆਂ ਕੱਪੜੇ ਧੋਂਦੀਆਂ,
ਮਾਵਾਂ ਧੀਆਂ ਕੱਪੜੇ ਧੋਂਦੀਆਂ।
ਪਟੜੇ ਨਾਲ ਪਟੜਾ ਜੋੜ ਕੇ, ਹੁਣ ਕਿਉਂ ਮਾਏ ਰੋਨੀ ਆਂ ਧੀਆਂ ਨੂੰ।